ਸ਼ਹਿਰ ਪਰਵਿਕੀਕ ਪਰਵਾਸੀਵਾਂ ਨੂੰ 5 ਸਾਲ ਦੇ ਮਾਸੂਮ ਨਾਲ ਕੀਤੀ ਗਈ ਦਰਿੰਦਗੀ ਤੋਂ ਬਾਅਦ ਪੂਰੇ ਪੰਜਾਬ ਪਰ ਵਿੱਚ ਪ੍ਰਵਾਸੀਆਂ ਖਿਲਾਫ ਮਤੇ ਪਾਈ ਜਾ ਰਹੇ ਨੇ ਇਸੇ ਤਰ੍ਹਾਂ ਦਾ ਇੱਕ ਮਤਾ ਬਠਿੰਡਾ ਦੇ ਪਿੰਡ ਗਹਿਰੀ ਵਿਖੇ ਵੀ ਪੰਚਾਇਤ ਵੱਲੋਂ ਪਾਇਆ ਗਿਆ ਪੰਚਾਇਤ ਵੱਲੋਂ ਪਿੰਡ ਵਾਸੀਆਂ ਦੀ ਸਹਿਮਤੀ ਨਾਲ ਮਤਾ ਪਾਇਆ ਗਿਆ ਹੈ ਕਿ ਖੇਤਾ ਵਿੱਚ ਕੰਮ ਕਰਨ ਲਈ ਰੱਖੇ ਕਿ ਪ੍ਰਵਾਸੀਆਂ ਨੂੰ ਪਿੰਡ ਵਿੱਚ ਨਹੀਂ ਸਗੋਂ ਮੋਟਰ ਤੇ ਰੱਖਿਆ ਜਾਵੇਗਾ ਨਾਲ ਹੀ ਇਹ ਵੀ ਮਤਾ ਪਾਇਆ ਗਿਆ ਕਿ ਪ੍ਰਵਾਸੀਆਂ ਦੇ ਪਿੰਡ ਵਿੱਚ ਨਾ ਹੀ ਵੋਟਰ ਕਾਰਡ ਬਣਨਗੇ ਅਤੇ ਨਾ ਹੀ ਆਧਾਰ ਕਾਰਡ ਨਾਲ ਹੀ ਕਿਸੇ ਵੀ ਪ੍ਰਵਾਸੀ ਨੂੰ ਕੰਮ ਤੇ ਰੱਖਣ ਵਾਲੇ ਕਿਸਾਨ ਨੂੰ ਪੁਲਿਸ ਕੋਲ ਇਸ ਵੈਰੀਫਿਕੇਸ਼ਨ ਕਰਾਉਣ ਦੀ ਹਤਾਇਤ ਦਿੱਤੀ ਗਈ ਹੈ ਆਤੇ ਜਿਹੜੀਆਂ ਦੋ ਕਿਸਾਨ ਜੁਨੀਆਨਾ ਬਣਿਆ ਉਹਨਾਂ ਵੱਲੋਂ ਸਾਰੇ ਨਗਰ ਨਿਵਾਸੀ ਸੰਗਤਾਂ ਨੂੰ ਬੇਨਤੀ ਹੈ ਜੋ ਕਿ ਆਪਣੇ ਪਿੰਡ-ਪਿੰਡ ਦੇ ਵਿੱਚ ਕੱਲੇ ਪੰਜਾਬ ਦੇ ਵਿੱਚ ਨਹੀਂ ਸਾਰੇ ਪੰਜਾਬ ਦੇ ਵਿੱਚ ਪਿੰਡ-ਪਿੰਡ ਦੇ ਵਿੱਚ ਜੋ ਪ੍ਰਵਾਸੀ ਮਜ਼ਦੂਰ ਰਹਿੰਦੇ ਆ ਉਨ੍ਹਾਂ ਦੇ ਮਤੇ ਪਾਉਣ ਵਾਸਤੇ ਹੁਣ 4 ਵਜੇ ਦਾ ਜੋ ਟਾਈਮ ਦਿੱਤਾ ਸੀਗਾ ਸੁਬਾ ਵੀ ਇਹ ਬੇਨਤੀ ਕੀਤੀ ਸੀ ਸਾਰੇ ਨਗਰ ਨਿਵਾਸੀ ਸੰਗਤਾਂ ਨੂੰ ਕਿ ਆਵਾਜ਼ ਸੁਣਜਾਂ ਸਾਰ ਆਪਣੇ ਨਵੇਂ ਪੰਚਾਇਤ ਘਰ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ ਨਗਰ ਪੰਚਾਇਤ ਨਗਰ ਦੇ ਮੋਹਤਵਾਰ ਸੱਜਣ ਉੱਥੇ ਹਾਜ਼ਰ ਸੋ ਘਰ ਘਰ ਦੇ ਬੰਦੇ ਨੂੰ ਬੇਨਤੀ ਹੈ ਕਿ ਆਵਾਜ਼ ਸੁਣਜਾਂ ਸਾਰ ਆਪਣੇ ਨਵੇਂ ਪੰਚਾਇਤ ਘਰ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ ਸਾਰੇ ਹਾਲਾਤਾਂ ਤੋਂ ਜਾਣੋ ਜਿਵੇਂ ਪਿੱਛੇ ਜੇ ਹਸ਼ਿਆਰਪੁਰ ਦੇ ਵਿੱਚ ਕਿਸੇ ਪ੍ਰਵਾਸੀ ਵੱਲੋਂ ਛੋਟੇ ਜਿਹੇ ਬੱਚੇ ਦਾ ਗਲਾ ਘੋਟ ਕੇ ਉਹਨੂੰ ਮੌਤ ਦੇ ਘਾਟ ਉਤਾਰਿਆ ਜਿਹੜੀ ਇਹੋ ਜਈਆਂ ਜਿਹੜੀਆਂ ਵਾਰਦਾਤਾਂ ਨੂੰ ਹਰ ਰੋਜ਼ ਦਿਨ ਬਦਿਨ ਅੰਜਾਮ ਦਿੱਤਾ ਜਾਂਦਾ ਹੈ ਪ੍ਰਵਾਸੀ ਮਜ਼ਦੂਰਾਂ ਵੱਲੋਂ ਸੋ ਉਹਨਾਂ ਨੂੰ ਭਾਈ ਆਪਣੇ ਨਗਰ ਦੇ ਵਿੱਚੋਂ ਕੱਢਣ ਵਾਸਤੇ ਜੋ ਮਤਾ ਪਾਉਣਾ ਹੈ ਨਗਰ ਪੰਚਾਇਤ ਅਤੇ ਦੋਹੇ ਕਿਸਾਨ ਦੁਨੀਆ ਨਾਲ ਨਗਰ ਦੇ ਮੋਤਵਾਰ ਸੱਜਣਾਂ ਆਪਣੇ ਪੰਚਾਇਤ ਘਰ ਦੇ ਵਿੱਚ ਹਾਜ਼ਰ ਹੈ ਪਹੁੰਚ ਚੁੱਕੇ ਐ ਸੋ ਘਰ ਘਰ ਦੇ ਬੰਦੇ ਨੂੰ ਬੇਨਤੀ ਹੈ ਕਿ ਆਵਾਜ਼ ਸੁਣਦੇ ਅਨਸਾਰ ਆਪਣੇ ਪੰਚਾਇਤ ਘਰ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ ਤਾਂ ਜੋ ਇਹੋ ਜਿਹੀ ਜਿਹੜੀ ਘਟਨਾ ਹੈ ਉਹਨੂੰ ਅੱਗੇ ਵਾਸਤੇ ਕੋਈ ਹੋਰ ਅੰਜਾਮ ਨਾ ਦੇਵੇ ਉਹ ਤੂੰ ਪਹਿਲਾਂ ਪਹਿਲਾਂ ਮੌਕਾ ਜਿਹੜਾ ਸਾਂਭ ਲਿਆ ਜਾਵੇ ਸੋ ਬੇਨਤੀ ਹੈ ਭਾਈ ਜਲਦੀ ਤੋਂ ਜਲਦੀ ਆਵਾਜ਼ ਸੁਣਦਿਆ ਸਾਰ ਆਪਣੇ ਗਹਿਰੀ ਭਾਗੀ ਜੋ ਨਵਾਂ ਪੰਚਾਇਤ ਘਰ ਬਣਿਆ ਉਹਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ ਤਾਂ ਜੋ ਸਾਰੇ ਨਗਰ ਨਿਵਾਸੀ ਸੰਗਤਾਂ ਦੇ ਸਹਿਯੋਗ ਨਾਲ ਇਹ ਮਤਾ ਪਾਇਆ ਜਾ ਸਕੇ ਬੇਨਤੀ ਪ੍ਰਵਾਨ ਕਰਨੀ ਜੀ ਵਾਹਿਗੁਰੂ ਜੀ ਕਾ ਮੈਂ ਬਲਜੀਤ ਸਿੰਘ ਸਰਪੰਚ ਪਿੰਡ ਗਹਿਰੀ ਭਾਗੀ ਮਤਾ ਜੀ ਪ੍ਰਵਾਸੀ ਮਜ਼ਦੂਰਾਂ ਵਾਸਤੇ ਪਾਇਆ ਗਿਆ ਕਿ ਅਸੀਂ ਜੋ ਵੀ ਪ੍ਰਵਾਸੀ ਮਜ਼ਦੂਰ ਹੈ ਕੰਮ ਕਰਨ ਖਾਤਰ ਆਉਂਦੇ ਆ ਉਹ ਆ ਸਕਦੇ ਆ ਕੰਮ ਕਰਕੇ ਆਪਦਾ ਵਾਪਸ ਜਾਣ ਉਹਨਾਂ ਨੂੰ ਪੱਕੇ ਤੌਰ ਤੇ ਪਿੰਡ ਵਿੱਚ ਰਹਿਣ ਦਿੱਤਾ ਨਹੀਂ ਜਾਊਗਾ ਨਾ ਕੋਈ ਉਹਨਾਂ ਨੂੰ ਮਕਾਨ ਲੈ ਕੇ ਨਾ ਦਿੱਤਾ ਜਾਊ ਨਾ ਹੀ ਕੋਈ ਉਹਨਾਂ ਦਾ ਕਾਰਡ ਵਗੈਰਾ ਜਾਂ ਉਧਾਰ ਕਾਰਡ ਕੋਈ ਵੀ ਮਿਲ ਕੇ ਪ੍ਰੂਫ ਐਡਜੂ ਰੈਟੀਫਾਈ ਕਰਾਉਂਦੇ ਨੇ ਅਸੀਂ ਨਹੀਂ ਕਰਾਂਗੇ ਉਤੇ ਵੀ ਅਸੀਂ ਉਹਨਾਂ ਨੂੰ ਨਾ ਪਿੰਡ ਦੇ ਵਾਹਨ ਦੀ ਜਾਂਚ ਦੇਵਾਂ ਜੇ ਕੋਈ ਲੈ ਕੇ ਆਉਂਦਾ ਆਪ ਜਿੰਮੇਦਾਰ ਤਾਂ ਉਹਨੂੰ ਖੁਦ ਦਾ ਜ਼ਿੰਮੇਦਾਰ ਹੋਊਗਾ ਉਹਦਾ ਆਧਾਰ ਕਾਰਡ ਉਹਦੀ ਪੁਲਿਸ ਵੈਰੀਫਿਕੇਸ਼ਨ ਕਰਾਉਣੀ ਉਹਨਾਂ ਉਹਦੀ ਜ਼ਿੰਮੇਵਾਰੀ ਇਦੇ ਵਿੱਚ ਜਿਹੜਾ ਵੀ ਲੈ ਕੇ ਆਪਦੇ ਘਰੇ ਬਹਾਊਗਾ ਜਾਂ ਖੇਤ ਚ ਬਹਾਊਗਾ ਤਾਂ ਖੁਦ ਉਹ ਜ਼ਿੰਮੇਵਾਰ ਹੈ ਅਸੀਂ ਉਹਨਾਂ ਨੂੰ ਅਸੀਂ ਸਾਡੇ ਨੂੰ ਕੋਈ ਇਜਾਜ਼ਤ ਨਹੀਂ ਹੈ ਪਿੰਡ ਦੇ ਵਿੱਚ ਬੈਠਣ ਦੀ ਸਰਪਸਾ ਜਿਹੜੇ ਪਹਿਲਾਂ ਰਹਿ ਰਹੇ ਨੇ ਕੋਈ ਵੀ ਰਹਿ ਰਹੇ ਜੀ ਸ਼ੱਕ ਦੀ ਅੱਛਾ ਹਾਂ ਰਹਿਣ ਨਾਲ ਤੇ ਕਦੇ ਰਹਿ ਤਾਂ ਸਾਰੇ ਪਰਵਾਸੀ ਆ ਰਹਿ ਰਹੇ ਤੇ ਆ ਜਾਂਦੇ ਬਗ ਜਾਂਦੇ ਕਦੇ 6 ਮਹੀਨੇ 7 ਮਹੀਨੇ ਇੱਧਰ ਲਾ ਲੈ ਦੋ ਮਹੀਨੇ ਉੱਧਰ ਲਾ ਆਉਂਦੇ ਫੇਰ ਆ ਜਾਂਦੇ ਬਗ ਜਾਂਦੇ ਕਰੀ ਜਾਂਦੇ ਪਰ ਉਹਨਾਂ ਨੂੰ ਜੇ ਹੁਣ ਆਉਣਗੇ ਜ਼ਰੂਰ ਤਾਂ ਆਪ ਦਾ ਕਿਤੇ ਉਹਨਾਂ ਨੂੰ ਟਿਕਾਣਾ ਜਿਹੜਾ ਕੋਈ ਕਿਸੇ ਨੇ ਕੰਮ ਕਰਾਉਣਾ ਉਹ ਟਿਕਾਣਾ ਉਹਨਾਂ ਨੂੰ ਉਹੀ ਬੰਦਾ ਦੇ ਉਹ ਹੀ ਉਹਦਾ ਜ਼ਿੰਮੇਵਾਰ ਹੋਊਗਾ ਮਤਲਬ ਕਿ ਪਿੰਡ ਦੇ ਆਮ ਨਹੀਂ ਜਿਵੇਂ ਪਿੰਡ ਦੇ ਵਿੱਚ ਤੁਰੇ ਫਿਰਦੇ ਆ ਜਾਂ ਉਹ ਕਰਾ ਵੀ ਕਿਤੇ ਚਾਰ ਇਧਰ ਲੰਘੇ ਚਾਰ ਉਧਰ ਉਹ ਨਹੀਂ ਹੋ ਚੱਲੂਗਾ ਮੈਂ ਕਹਾਂ ਉਹਨੂੰ ਕੰਮ ਤੇ ਰੱਖੋ ਬਸ ਕੰਮ ਤੇ ਲਾ ਕੇ ਆਪਦਾ ਖੇਤ ਲੈ ਕੇ ਜਾਓ ਆਪਦੇ ਜਦੋਂ ਵੀ ਕੰਮ ਹੋ ਗਿਆ ਉਹਨੂੰ ਆਪ ਦੇ ਖੇਤ ਤੋਰੋ ਇੱਥੇ ਕਿੰਨੇ ਕਿ ਲੋਕ ਰਹੇ ਨੇ ਕਿੰਨੇ ਕਿ ਲੋਕਾਂ ਨੇ ਬੋਟ ਬਹੁਤ ਆ ਜੀ ਹੋਣਗੇ 150 ਬੰਦਾ ਪਿੰਡ ਦੇ ਵਿੱਚ ਜਿਹੜੀਆਂ ਵੋਟਾਂ ਬਣਵਾ ਲਈਆਂ ਉਹਨਾਂ ਦੀ ਕਦਮ ਨਹੀਂ ਵੋਟਾਂ ਦਾ ਫਿਰ ਅਸੀਂ ਕਰਾਂਗੇ ਜੀ ਲਿਖ ਕੇ ਦੇਵਾਂਗੇ ਉਹਨੇ ਵੋਟ ਪਾਟ ਇੱਥੇ ਨਾ ਬਣੇ ਉਹ ਸਾਡੇ ਪਿੰਡ ਦੇ ਨਹੀਂ ਹੈ ਅਸੀਂ ਉਹ ਲਿਖ ਕੇ ਦੇ ਦਾਂਗੇ ਇਹ ਤਾਂ ਵੀ ਸਾਡੇ ਪਿੰਡ ਦਾ ਨਹੀਂ ਹੈ ਹਾਂ ਕੀ ਕਹਿਣਾ ਮੇਰਾ ਨਾਮ ਜਸਵੀਰ ਸਿੰਘ ਜੀ ਬੀਕੇ ਜੋ ਇਕਤਾ ਸਿੱਧੂ ਪਰਦਾ ਬਲਾਗ ਦਾ ਪ੍ਰਧਾਨ ਆ ਪਿੰਡ ਮੇਰਾ ਗਹਿਰੀ ਭਾਗੀ ਆ ਮੇਰੇ ਪਿੰਡ ਗਹਿਰੀ ਭਾਗੀ ਦੇ ਵਿੱਚ ਅੱਜ ਜਿਹੜਾ ਸਾਡੇ ਨਗਰ ਨੇ ਨਗਰ ਕਨਿਗੋ ਮਿਲ ਕੇ ਮਤਾ ਪਾਇਆ ਗਿਆ ਅਸੀਂ ਜਥੇਬੰਦੀ ਵਜਿਸ ਤੇ ਨਗਰ ਦੇ ਨਾਲ ਆ ਤੇ ਸਾਡੀ ਜਿਹੜੀ ਮੌਜੂਦਾ ਪੰਚਾਇਤ ਆ ਮੌਜੂਦਾ ਪੰਚਾਇਤ ਆ ਸਾਬਕਾ ਪੰਚਾਇਤ ਆ ਉਹ ਸਾਰੀ ਪੰਚਾਇਤ ਇੱਥੇ ਹੈਗੀ ਉਹਨਾਂ ਦੀ ਹਾਜ਼ਰੀ ਦੇ ਵਿੱਚ ਮਤਾਇਆ ਪਾਇਆ ਗਿਆ ਤੇ ਅਸੀਂ ਨਗਰ ਦੇ ਨਾਲ ਸਹਿਮਤਾਂ ਸਹਿਮਤ ਹੋ ਕੇ ਤੇ ਜਿਹੜੇ ਪ੍ਰਵਾਸੀ ਸਾਡੇ ਰਹਿਣਗੇ ਬਾਰੋਂ ਆ ਕੇ ਰਹਿੰਦੇ ਨੇ ਇੱਥੇ ਜਿਹੜਿਆਂ ਦੀ ਬਾ ਬਾਰੀ-ਬਾਰੀ ਇਹ ਗੱਲ ਆਉਂਦੀ ਆ ਵੀ ਪੱਕੀਆਂ ਵੋਟਾਂ ਬਣੀਆਂ ਵੀਆਂ ਨਾ ਪੱਕੀਆਂ ਵੋਟਾਂ ਇੱਕ ਦੋ ਜਣੇ ਜਿਹੜੇ ਨੇ ਉਹਨਾਂ ਦੀ ਮੰਨ ਲਓ ਵੀ ਇੱਥੇ 15 ਸਾਲ ਤੋਂ 20 ਸਾਲ ਤੋਂ ਲਾ ਕੇ ਰਹੇ ਰਹਿਣ ਪਰ ਉਹਨਾਂ ਦੇ ਵੀ ਅਕਸਰ ਫਿਰ ਕੱਲ ਨੂੰ ਜੇ ਅਸੀਂ ਉਹਨੂੰ ਰੱਖ ਦਿਆਂ ਤਾਂ ਉਹ ਕਹਿੰਣਗੇ ਉਹਨਾਂ ਦੇ ਰਿਸ਼ਤੇਦਾਰ ਵਗੈਰਾ ਆਉਣਗੇ ਅਸੀਂ ਤਾਂ ਉਹਨਾਂ ਦਾ ਫਲਾਣੇ ਦਾ ਰਿਸ਼ਤੇਦਾਰ ਆ ਕਿਉਂਕਿ ਅਸੀਂ ਡੀਸੀ ਸਾਹਿਬ ਨੂੰ ਮਿਲਾਂਗੇ ਐਸਐਸਪੀ ਸਾਹਿਬ ਨੂੰ ਮਿਲਾਂਗੇ ਅਸੀਂ ਇੱਕ ਮੰਗ ਪੱਤਰ ਬਣਾ ਕੇ ਐਸਐਸਪੀ ਸਾਹਿਬ ਨੂੰ ਡੀਸੀ ਸਾਹਿਬ ਨੂੰ ਕਹਾਂਗੇ ਵੀ ਇਹਦੇ ਨਾਲ ਜਿਹੜੇ ਬੰਦੇ ਰਹਿੰਦੇ ਸਾਡੇ ਪਿੰਡ ਦੇ ਨਹੀਂ ਜਿਹੜਾ ਇਹ ਬੰਦਾ ਵੀ ਕਿੱਥੋਂ ਦਾ ਹੈਗਾ ਕਿੱਥੇ ਦੀਆਂ ਰਿਸ਼ਤੇਦਾਰੀਆਂ ਨਾ ਕੀ ਇਹ ਪਿੱਛੇ ਕੰਮ ਹੈ ਦਾ ਪਸ਼ੋਕਰ ਦੇ ਵਿੱਚ ਕੀ ਕੰਮ ਕਰਦਾ ਸੀ ਹੋ ਸਕਦਾ ਜੀ ਅੱਜ ਉਹ 10 ਸਾਲ ਤੋਂ 20 ਸਾਲ ਦੇ ਇੱਥੇ ਸਾਡੇ ਪਿੰਡ ਦੇ ਵਿੱਚ 10 ਸਾਲਾਂ ਤੋਂ ਲਾ ਕੇ ਰਹਿ ਰਿਹਾ ਹੋ ਸਕਦਾ ਉਹ ਕ੍ਰਾਈਮ ਕਰਕੇ ਆਇਆ ਹੋਵੇ ਕ੍ਰਾਈਮ ਕਰਕੇ ਆ ਕੇ ਸਾਡੇ ਪਿੰਡ ਦੇ ਵਿੱਚ ਨਗਰ ਦੇ ਵਿੱਚ ਰਹਿੰਦਾ ਹੋਵੇ ਅੱਜ ਤੱਕ ਲੁਕਿਆ ਛਿਪਾਇਆ ਹੋਵੇ ਪਰ ਜਿਹੜੀ ਆ ਬੱਚੇ ਵਾਲੀ ਘਟਨਾ ਨੂੰ ਲੈ ਕੇ ਸਾਰੇ ਪਿੰਡ ਨੇ ਸਾਡੇ ਨੇ ਏਕਾ ਦਿਖਾਇਆ ਧੰਨਵਾਦ ਆ ਨਗਰ ਦਾ ਬਹੁਤ ਵਧੀਆ ਕੰਮ ਲਾਇਆ